ਹੈਲੇਲੂਯਾਹ।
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 ਬੋਲੋ ਯੀਸ਼ੂ ਦੇ ਲਹੂ ਦੀ
ਜੈ।
ਮੈਂ ਪਾਸਟਰ ਰਫੀਕ ਮਸੀਹ ਆਪ ਸਭ ਭੈਣ ਭਰਾਵਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜੈ ਮਸੀਹ ਦੀ ਕਹਿਣਾ।
ਜੈ ਮਸੀਹ ਦੀ।
ਔਰ ਅੱਜ ਜੋ ਅਸੀਂ ਪਰਮੇਸ਼ਰ ਦੇ ਵਚਨ ਜੋ ਸਿੱਖ ਰਹੇ ਹਾਂ, ਪੁਰਾਣੇ ਅਹਿਦਨਾਮੇ 'ਚ ਯੋਸ਼ੂਆ ਨਬੀ ਦੀ ਕਿਤਾਬ, ਉਹਦਾ 7 ਬਾਬ ਤੇ 12 ਆਇਤ ਤੋਂ ਲੈ ਕੇ ਪੜ੍ਹਾਂਗੇ ਅਸੀਂ, ਕਿਸ ਤਰੀਕੇ ਨਾਲ ਜਦੋਂ ਇਸਰਾਇਲ ਕੌਮ ਜਿਹੜੀ ਆ ਹਾਰੀ ਆ, ਦੁਸ਼ਮਣਾਂ ਦੇ ਅੱਗੋਂ ਪਿੱਠ ਭੁਆ ਕੇ ਭੱਜੇ ਆ, ਤੇ ਯੋਸ਼ੂਆ ਪਰਮੇਸ਼ਰ ਦਾ ਬੰਦਾ ਮੂੰਹ ਭਰਨੇ ਪਰਮੇਸ਼ਰ ਦੇ ਅਗਾੜੀ ਡਿੱਗ ਪਿਆ, ਕਿਉਂਕਿ ਅਜੇ ਥੋੜੇ ਹੀ ਦਿਨ ਪਹਿਲਾਂ ਪਰਮੇਸ਼ਰ ਨੇ ਉਹਦੇ ਨਾਲ ਵੱਡੇ ਵੱਡੇ ਅਹਿਦ ਕੀਤੇ ਸੀ। ਪਰਮੇਸ਼ਰ ਨੇ ਕਿਹਾ ਸੀ ਕਿ ਜਿਸ ਤਰ੍ਹਾਂ ਮੈਂ ਮੂਸਾ ਦੇ ਨਾਲ ਰਿਹਾ, ਇਸ ਤਰ੍ਹਾਂ ਯੋਸ਼ੂਆ ਤੇਰੇ ਨਾਲ ਵੀ ਰਹੂੰਗਾ। ਨਾ ਡਰ, ਨਾ ਘਾਬਰ, ਮੈਂ ਤੇਰੇ ਨਾਲ ਆ। ਜਿੱਥੇ ਤੂੰ ਜਾਏਗਾ ਤੇਰਾ ਬੋਲ ਬਾਲਾ ਹੋਏਗਾ। ਵੱਡੇ ਵੱਡੇ ਵਾਅਦੇ ਪਰਮੇਸ਼ਰ ਦੇ ਯੋਸ਼ੂਆ ਦੇ ਨਾਲ ਸੀ। ਲੇਕਿਨ ਯੋਸ਼ੂਆ ਨੇ ਜਦੋਂ ਇਸਰਾਇਲ ਕੌਮ ਨੂੰ ਲੜਾਈ ਲੜਨ ਲਈ ਭੇਜਿਆ ਤਾਂ ਉਹ ਜਿੱਤ ਦੀ ਬਜਾਏ ਦੁਸ਼ਮਣਾਂ ਕੋਲੋਂ ਮਾਰ ਖਾ ਕੇ ਆਏ। ਔਰ ਬਾਣੀ 'ਚ ਲਿਖਿਆ ਕਿ ਯੋਸ਼ੂਆ ਨੇ ਇਹ ਸੁਣ ਕੇ ਕਿ ਇਸਰਾਈਲੀ ਹਾਰ ਹੀ ਨਹੀਂ ਗਏ ਬਲਕਿ ਮਾਰ ਖਾ ਕੇ ਆਏ ਆ, ਯੋਸ਼ੂਆ ਪਰਮੇਸ਼ਰ ਦੇ ਅੱਗੇ ਡਿੱਗ ਪਿਆ, ਮੂੰਹ ਪਰਨੇ ਡਿੱਗ ਪਿਆ। ਪਰਮੇਸ਼ਰ ਨੇ ਯੋਸ਼ੂਆ ਨੂੰ ਕਿਹਾ, 12 ਆਇਤ 'ਚ ਲਿਖਿਆ, ਪਰਮੇਸ਼ਰ ਨੇ ਯੋਸ਼ੂਆ ਨੂੰ ਕਿਹਾ, ਯੋਸ਼ੂਆ ਮੂੰਹ ਪਰਨੇ ਕਿਉਂ ਡਿੱਗਾ ਵਾਂ? ਉੱਠ ਖਲੋ, ਇਸਰਾਇਲ ਨੇ ਪਾਪ ਕੀਤਾ ਵਾ, ਇਹ ਤਾਂ ਆਪਣੇ ਦੁਸ਼ਮਣਾਂ ਅੱਗੇ ਪਿੱਠ ਭੁਆ ਕੇ ਭੱਜੇ ਆ। ਇਹਨਾਂ ਮਨਸੀਆਂ ਚੀਜ਼ਾਂ ਚੋਂ ਕੁਝ ਲੈ ਲਈਆਂ, ਕੁਝ ਚੁਰਾ ਲਈਆਂ, ਆਪਣੇ ਨਿੱਕ ਸੁੱਖ ਵਿੱਚ ਰਲਾ ਲਈਆਂ। ਯਾਦ ਰੱਖ, ਇਹਨਾਂ ਨੂੰ ਕਹਿ ਦੇ ਕਿ ਅੱਗੇ ਤੋਂ ਮੈਂ ਇਹਨਾਂ ਦੇ ਨਾਲ ਨਹੀਂ ਆ।
ਹਾਲੇਲੂਇਆ।
ਪਰਮੇਸ਼ਰ ਯੋਸ਼ੂਆ ਨੂੰ ਕਹਿੰਦਾ, ਇਸਰਾਇਲ ਕੌਮ ਨੂੰ ਕਹਿ ਦੇ ਕਿ ਮੈਂ ਅੱਗੇ ਤੋਂ ਇਹਨਾਂ ਦੇ ਨਾਲ ਨਹੀਂ ਆ, ਜਿੰਨਾ ਚਿਰ ਉਹ ਮਨਸੀ ਉਹ ਚੀਜ਼ ਨੂੰ ਆਪਣੇ ਚੋਂ ਨਾ ਕੱਢਣ।
ਤਾਰੀਫ।
ਜਿੰਨਾ ਚਿਰ ਪਾਪ ਨੂੰ ਨਾ ਛੱਡਣਗੇ, ਮੈਂ ਓਨਾ ਚਿਰ ਇਹਨਾਂ ਦੇ ਨਾਲ ਨਹੀਂ ਆ। ਤੇ ਯਹੋਸ਼ੂਆ, ਹੁਣ ਤੂੰ ਇਹ ਕੰਮ ਕਰ, ਉੱਠ ਤੇ ਇਹਨਾਂ ਨੂੰ ਭਲਕੇ ਲਈ ਪਵਿੱਤਰ ਕਰ। ਇਹਨਾਂ ਨੂੰ ਕਹਿ ਕੱਲ੍ਹ ਨੂੰ ਪਰਮੇਸ਼ਰ ਦੇ ਹਜ਼ੂਰੀ 'ਚ ਤੁਸੀਂ ਸਾਰਿਆਂ ਨੇ ਆਉਣਾ, ਔਰ ਜਿਹੜਾ ਕੋਈ ਪਾਪ ਵਾਲਾ ਫੜਿਆ ਗਿਆ ਉਹ ਸਜ਼ਾ ਤੋਂ ਬਚ ਨਹੀਂ ਸਕਦਾ।
ਹਾਲੇਲੂਇਆ।
ਇਸ ਲਈ ਖੁਦਾ ਨੇ ਯਹੋਸ਼ੂਆ ਨੂੰ ਜੋ ਕਿਹਾ, ਯਹੋਸ਼ੂਆ ਨੇ ਉਸੇ ਤਰ੍ਹਾਂ ਇਸਰਾਇਲ ਕੌਮ ਨੂੰ ਕਹਿ ਦਿੱਤਾ ਔਰ ਇਸਰਾਈਲੀਆਂ ਨੂੰ ਇਕੱਠੇ ਕੀਤਾ। ਇਕੱਠੇ ਕਰਕੇ ਗੋਤਰ ਗੋਤਰ ਕਰਕੇ ਪਹਿਲਾਂ ਲੰਘਾਏ ਤੇ ਯਹੂਦਾ ਦਾ ਗੋਤਰ ਫੜਿਆ ਗਿਆ। ਇਸ ਤੋਂ ਬਾਅਦ ਮੂਈਆਂ ਮੂਈਆਂ ਕਰਕੇ ਮੰਗਾਈਆਂ ਗਈਆਂ, ਯਰਾਈ ਦੀ ਮੂਈ ਫੜੀ ਗਈ। ਉਸ ਤੋਂ ਬਾਅਦ ਦਾਦੇ ਪੜਦਾਦੇ ਦੇ ਖਾਨਦਾਨ ਲੰਘਾਏ, ਫਿਰ ਪਰਸਨਲ ਖਾਨਦਾਨ ਲੰਘਾਏ। ਦੇਖੋ, ਬੜੀ ਤਾਜੁਬ ਦੀ ਗੱਲ ਵਾ, ਹੈਰਾਨਗੀ ਦੀ ਗੱਲ ਆ ਕਿ ਸਾਰੀ ਕੌਮ ਦੇ ਵਿੱਚੋਂ ਜਿਹੜਾ ਚੋਰ ਸੀ, ਜਿਹਨੇ ਗਲਤੀ ਕੀਤੀ ਸੀ, ਉਹਦੇ ਟੱਬਰ ਵੱਲ ਨੂੰ ਗੱਲ ਆ ਰਹੀ ਆ, ਲੇਕਿਨ ਅਜੇ ਵੀ ਉਹ ਗੱਲ ਮੰਨਣ ਨੂੰ ਤਿਆਰ ਨਹੀਂ ਆ ਕਿ ਮੈਂ ਗੁਨਾਹ ਕੀਤਾ, ਮੇਰੇ ਗੁਨਾਹ ਕਰਕੇ ਇਹ ਇਸਰਾਈਲੀਆਂ ਨੂੰ ਮਾਰ ਪਈ ਆ। ਅਜੇ ਵੀ ਉਹ ਗੱਲ ਮੰਨਣ ਨੂੰ ਤਿਆਰ ਨਹੀਂ ਆ। ਅਜੇ ਵੀ ਸੋਚਦਾ ਵਾ ਕਿ ਸਹਿਜ ਸੋ ਚੋਰ ਜਿਹੜਾ ਵਾ ਮੇਰੇ ਘਰ ਦੀ ਫੜੀ ਜਾਏ, ਮੇਰੀ ਕੁੜੀ ਫੜੀ ਜਾਏ, ਮੇਰਾ ਮੁੰਡਾ ਫੜਿਆ ਜਾਏ, ਕੋਈ ਹੋਰ ਹੀ ਸ਼ਾਇਦ ਫੜਿਆ ਜਾਏ, ਜਦ ਕਿ ਉਹਨੂੰ ਚੰਗੀ ਤਰ੍ਹਾਂ ਪਤਾ ਕਿ ਮੈਂ ਚੋਰੀ ਕੀਤੀ ਆ। ਜਦ ਕਿ ਆਕਨ ਜਿਹਦਾ ਟੱਬਰ ਫੜਿਆ ਗਿਆ ਸੀ, ਉਸ ਬੰਦੇ ਆਕਨ ਨੂੰ ਪਤਾ ਕਿ ਮੈਂ ਚੋਰੀ ਕੀਤੀ ਆ।
ਹਾਲੇਲੂਇਆ।
ਔਰ ਜਦੋਂ ਪਰਮੇਸ਼ਰ ਨੇ ਖਾਨਦਾਨ ਵਿੱਚੋਂ ਸਪੈਸ਼ਲੀ ਇੱਕ ਜਣੇ ਨੂੰ ਫੜ ਲਿਆ ਜਿਹੜਾ ਪੱਕਾ ਚੋਰ ਸੀ, ਆਕਨ ਨੂੰ, ਉਸ ਵੇਲੇ ਯਹੋਸ਼ੂਆ ਨੇ ਕਿਹਾ, ਮੇਰੇ ਪੁੱਤਰ, ਦੱਸ ਤੂੰ ਕੀ ਕੀ ਕੀਤਾ ਤੇ ਮੈਥੋਂ ਲੁਕਾਈ ਨਾ। ਤੂੰ ਇਸਰਾਇਲ ਨੂੰ ਦੁੱਖ ਦਿੱਤਾ, ਅੱਜ ਪਰਮੇਸ਼ਰ ਤੈਨੂੰ ਦੁੱਖ ਦੇਵੇਗਾ। ਲਿਖਿਆ ਵਚਨ ਦੇ ਵਿੱਚ ਕਿ ਉਹ ਬੰਦੇ ਨੇ ਯਹੋਸ਼ੂਆ ਅਗਾੜੀ ਬਿਆਨ ਦਿੱਤੇ ਕਿ ਮੈਂ ਤਿੰਨ ਚੀਜ਼ਾਂ ਚੁਰਾਈਆਂ, ਇੱਕ ਸੋਹਣਾ ਚੋਗਾ ਸਿਨਾਰ ਦਾ, ਇੱਕ ਚਾਂਦੀ ਔਰ ਇੱਕ ਸੋਨੇ ਦੀ ਇੱਟ, 50 ਤੋਲੇ ਤੋਲ ਦੀ ਸੋਨੇ ਦੀ ਇੱਟ। ਔਰ ਲਿਖਿਆ ਬਾਈਬਲ 'ਚ ਕਿ ਯਹੋਸ਼ੂਆ ਨੇ ਉਹਨੂੰ ਨਹੀਂ ਘੱਲਿਆ, ਵਫਾਦਾਰ ਸਿਪਾਹੀ ਭੇਜੇ, ਜਾ ਕੇ ਕੀ ਕਰੋ, ਜਿਸ ਤਰ੍ਹਾਂ ਇਹਨੇ ਦੱਸਿਆ, ਤੰਬੂ ਦੇ ਵਿਚਕਾਰ ਉਹ ਦੱਬੀਆਂ ਤਿੰਨੇ ਚੀਜ਼ਾਂ ਜਾ ਕੇ ਪੁੱਟ ਕੇ ਲੈ ਕੇ ਆਓ। ਉਹ ਵਫਾਦਾਰ ਸਿਪਾਹੀ ਗਏ ਆ, ਉਹਨਾਂ ਉਸੇ ਤਰ੍ਹਾਂ ਤੰਬੂ ਦੇ ਵਿਚਕਾਰੋਂ ਉਹ ਤਿੰਨੇ ਚੀਜ਼ਾਂ ਪੁੱਟੀਆਂ ਤੇ ਲਿਆਣ ਕੇ ਯਹੋਸ਼ੂਆ ਦੇ ਦਰਬਾਰ 'ਚ ਰੱਖ ਦਿੱਤੀਆਂ।
ਹਾਲੇਲੂਇਆ।
ਲਿਖਿਆ ਬਾਈਬਲ 'ਚ, ਯਹੋਸ਼ੂਆ ਨੇ ਹੁਕਮ ਦਿੱਤਾ, ਇਹਦਾ ਜੋ ਲੱਕਾ ਤੁੱਕਾ ਵਾ, ਜੋ ਕੁਛ ਵੀ ਇਹਦਾ ਹੈ, ਧੀਆਂ ਪੁੱਤਰ, ਜੋ ਵੀ ਮਾਲ ਡੰਗਰ, ਹਰ ਚੀਜ਼, ਤੇ ਇਹਨੂੰ ਵੀ ਪੱਥਰ ਮਾਰ ਮਾਰ ਕੇ ਮਾਰ ਦਿੱਤਾ ਜਾਏ।
ਹਾਲੇਲੂਇਆ।
ਔਰ ਲਿਖਿਆ ਅਕੋਰ ਦੀ ਖੱਡ ਦੇ ਵਿੱਚ ਇਹ ਸਭ ਕੁਝ ਸੁੱਟ ਦਿੱਤਾ, ਪੱਥਰਾਂ ਦਾ ਵੱਡਾ ਢੇਰ ਲਾ ਦਿੱਤਾ। ਤਾਂ ਲਿਖਿਆ ਪਰਮੇਸ਼ਰ ਦੇ ਕ੍ਰੋਧ ਦੀ ਗਰਮੀ ਢਲ ਗਈ, ਪਰਮੇਸ਼ਰ ਦਾ ਗੁੱਸਾ ਲੱਥ ਗਿਆ। ਕਿਉਂ? ਕਿਉਂਕਿ ਪਰਮੇਸ਼ਰ ਨੇ ਇਹੀ ਗੱਲ ਕਹੀ ਸੀ, ਜਿੰਨਾ ਚਿਰ ਤੁਸੀਂ ਆਪਣੇ ਵਿੱਚੋਂ ਚੋਰ ਨਹੀਂ ਫੜ ਕੇ ਮਾਰੋਗੇ, ਗੁਨਾਹ ਨਹੀਂ ਛੱਡੋਗੇ, ਪਾਪ ਨਹੀਂ ਕੱਢੋਗੇ, ਓਨੀ ਦੇਰ ਮੈਂ ਤੁਹਾਡੇ ਨਾਲ ਨਹੀਂ ਹਾਂ। ਹੁਣ ਪਰਮੇਸ਼ਰ ਦੀ ਹਜ਼ੂਰੀ ਨਾਲ ਆ, ਪਰਮੇਸ਼ਰ ਉਹਨਾਂ ਦੇ ਨਾਲ ਆ। ਔਰ ਫਿਰ ਉਹਨਾਂ ਨੇ ਆਈ ਸ਼ਹਿਰ ਉੱਤੇ ਚੜ੍ਹਾਈ ਕੀਤੀ ਔਰ ਉੱਤੇ ਜਿੱਤ ਪ੍ਰਾਪਤ ਕੀਤੀ। ਇਸ ਲਈ ਪਰਮੇਸ਼ਰ ਆਪ ਸਭ ਨੂੰ ਬਰਕਤ ਦੇ, ਤੌਫੀਕ ਬਖਸ਼ੇ, ਤਾਂ ਕਿ ਅਸੀਂ ਖੁਦਾ ਦੇ ਹੁਕਮਾਂ ਤੇ ਵਿਧੀਆਂ ਦੀ ਪਾਲਣਾ ਕਰੀਏ।
ਹਾਲੇਲੂਇਆ।
ਔਰ ਆਪਣੇ ਚੋਂ ਛੋਟੀ ਤੋਂ ਛੋਟੀ ਗਲਤੀ ਨੂੰ ਕੱਢੀਏ ਔਰ ਪੂਰੇ ਤੌਰ ਨਾਲ ਪਰਮੇਸ਼ਰ ਦੇ ਪਿੱਛੇ ਚੱਲੀਏ। ਜਦੋਂ ਅਸੀਂ ਪੂਰੇ ਤੌਰ ਨਾਲ ਪਰਮੇਸ਼ਰ ਦੇ ਪਿੱਛੇ ਚੱਲਾਂਗੇ, ਤਾਂ ਪਰਮੇਸ਼ਰ ਦਾ ਫਜ਼ਲ, ਪਰਮੇਸ਼ਰ ਦਾ ਅਨੁਗ੍ਰਹਿ, ਪਰਮੇਸ਼ਰ ਦੀ ਦਇਆ ਸਾਡੇ ਸਭ ਲਈ ਬਣੀ ਰਹੇਗੀ।
ਹਾਲੇਲੂਇਆ।
ਪਰਮੇਸ਼ਰ ਆਪ ਸਭ ਨੂੰ ਬਰਕਤ ਦੇ। ਆਮੀਨ।
ਆਮੀਨ, ਆਮੀਨ।